A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ ਅਸੀਂ ਫੇਰ ਪਹੁੰਚ ਚੁੱਕੇ ਹਾਂ SK textile Morinda. ਪਹਿਲਾਂ ਵੀ ਤੁਹਾਨੂੰ ਅਸੀਂ ਕਾਫੀ ਇਹਨਾਂ ਦੀਆਂ ਜੋ ਵੀਡੀਓ ਦਿਖਾਈਆਂ ਨੇ, ਤੁਸੀਂ ਬੜਾ ਰਿਸਪੌਂਸ ਦਿੱਤਾ ਅਤੇ ਇਹਨਾਂ ਕੋਲ ਪਹੁੰਚੇ ਵੀ ਹੋ ਤੇ ਆਪਣਾ ਸੂਟ, ਕੰਬਲ ਵਗੈਰਾ ਲੈ ਕੇ ਵੀ ਗਏ ਹੋ। ਤੇ ਹੁਣ ਇਹਨਾਂ ਨੇ ਫੇਰ ਇਹ ਇੱਕ ਡਿਸਕਾਊਂਟ ਆਫਰ ਲਾਈ ਹੈ। ਜੋ ਚੀਜ਼ ਤੁਹਾਨੂੰ ਬਾਜ਼ਾਰ ਦੇ ਵਿੱਚ ਮਹਿੰਗੀ ਮਿਲੂਗੀ, ਇਹਨਾਂ ਕੋਲ ਸਸਤੀ ਮਿਲੂਗੀ। ਆਓ ਆਪਾਂ ਹੁਣ ਗੱਲਬਾਤ ਕਰਦੇ ਆਂ ਇਹਨਾਂ ਦੇ ਨਾਲ ਕਿ ਕਿਹੜੀ ਕਿਹੜੀਆਂ ਆਈਟਮਾਂ ਨੇ, ਸੂਟ ਨੇ, ਕੰਬਲ ਨੇ, ਜੋ ਵੀ ਹੈਗਾ ਇਹਨਾਂ ਕੋਲ, ਕਿ ਕੀ ਇਹ ਦਿਖਾ ਰਹੇ ਨੇ ਅੱਜ। ਹਾਂਜੀ ਵੀਰ ਜੀ, ਗੁਰਜੰਟ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਸੋ ਨਵੀਆਂ ਨਵੀਆਂ ਆਈਟਮਾਂ ਤੁਸੀਂ ਲੈ ਕੇ ਆਉਂਦੇ ਹੋ, ਨਵੀਆਂ ਨਵੀਆਂ ਆਫਰਾਂ ਲੈ ਕੇ ਆਉਂਦੇ ਹੋ।
ਹਾਂਜੀ।
ਤੇ ਹੁਣ ਕਿਹੜੀ ਆਫਰ ਹੈ ਜੋ ਸਰਦੀਆਂ ਦਾ ਟਾਈਮ ਵੀ ਆ ਚੁੱਕਿਆ?
ਬਿਲਕੁਲ, ਬਿਲਕੁਲ। ਸਭ ਤੋਂ ਪਹਿਲਾਂ ਤਾਂ ਜੀ ਅੱਜ ਬਹੁਤ ਹੀ ਵੱਡਾ ਦਿਨ ਹੈ, ਅੱਜ ਖੁਸ਼ੀ ਦਾ ਦਿਨ ਹੈ ਕਿ ਅੱਜ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਦਾ ਅੱਜ ਪ੍ਰਕਾਸ਼ ਉਤਸਵ ਹੈ ਜੀ।
ਬਿਲਕੁਲ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ।
ਜੀ।
ਜਿਹੜੇ ਵੀ ਇਸ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਦੇਖ ਰਹੇ ਨੇ, ਸੁਣ ਰਹੇ ਨੇ।
ਜੀ।
ਤੇ ਧੀਮਾਨ ਸਾਹਿਬ ਦਾ A DHIMAN CHANNEL ਵੱਲੋਂ ਯਾਨੀ ਕਿ ਬਹੁਤ ਨਿੱਘਾ ਨਿੱਘਾ ਸਵਾਗਤ ਹੈ ਜੀ।
Thank you ਜੀ।
ਸਾਡੇ ਕੋਲ ਆਏ ਨੇ। ਤੇ ਜਿੱਦਾਂ ਕਿ ਹਰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅਲੱਗ ਆਫਰ, ਅਲੱਗ ਚੀਜ਼ਾਂ ਲੈ ਕੇ ਆਉਂਦੇ ਆ।
ਜੀ।
ਹੁਣ ਸਰਦੀ ਦਾ ਮੌਸਮ ਸ਼ੁਰੂ ਹੋ ਚੁੱਕਿਆ ਧੀਮਾਨ ਸਾਹਿਬ।
ਹਾਂਜੀ, ਹਾਂਜੀ।
ਤੇ ਉਹਨੂੰ ਮੁੱਖ ਰੱਖਦੇ ਹੋਏ ਅੱਜ ਆਪਾਂ ਸਰਦੀ ਵਾਲੇ ਮਾਲ ਦੇ ਉੱਪਰ ਸਪੈਸ਼ਲ ਡਿਸਕਾਊਂਟ ਦੇਣ ਜਾ ਰਹੇ ਹਾਂ ਕਸਟਮਰਸ ਨੂੰ, ਕਿਉਂਕਿ ਕਸਟਮਰ ਬੜੀ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ।
ਬਿਲਕੁਲ।
ਤੇ ਬੜਾ ਪਿਆਰ ਬਖਸ਼ਦੇ ਨੇ। ਉਹਨਾਂ ਵਾਸਤੇ ਆਪਾਂ ਆਈਟਮਾਂ ਲੈ ਕੇ ਆਏ ਹਾਂ ਜਿਨ੍ਹਾਂ ਦੇ ਵਿੱਚ ਸਪੈਸ਼ਲ ਡਿਸਕਾਊਂਟ ਦੇਣਾ।
ਜੀ।
ਇਸ ਲਈ ਕਸਟਮਰ ਨੂੰ ਬੇਨਤੀ ਹੈ ਕਿ ਇੱਕ ਤਾਂ ਚੈਨਲ ਤੇ ਜਿਹੜੀ ਵੀਡੀਓ ਚੱਲ ਰਹੀ ਹੈ, ਇਹਨੂੰ ਜਲਦੀ ਜਲਦੀ ਕਰ ਦਿਓ ਸ਼ੇਅਰ।
ਜੀ।
ਤੇ ਉਹ ਤੋਂ ਬਾਅਦ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਆਈਟਮਾਂ ਜਿਹੜੀਆਂ ਅੱਜ ਕੁਝ ਖਾਸ ਰਹਿਣ ਵਾਲੀਆਂ।
ਵਾਹ ਜੀ ਵਾਹ।
ਜਿੱਦਾਂ ਕਿ ਸਭ ਤੋਂ ਪਹਿਲਾਂ ਹੀ ਅਸੀਂ ਵੈਰਾਈਟੀ ਕਸਟਮਰਸ ਵਾਸਤੇ ਲੈ ਕੇ ਆਏ ਹਾਂ।
ਜੀ।
ਆਹ ਦੇਖੋ, ਕੈਸ਼ ਮਿਲੋਨ ਦਾ ਚੈੱਕ ਜੀ, ਜਿਹੜਾ ਆਮ ਰੂਟੀਨ ਦੇ ਵਿੱਚ ਰਫ ਐਂਡ ਟਫ ਯੂਜ਼ ਵਾਸਤੇ ਰੂਟੀਨ 'ਚ ਕਸਟਮਰ ਪਾਉਂਦੇ ਨੇ, ਆਮ ਰੂਟੀਨ 'ਚ ਵਰਤਦੇ ਨੇ, ਉਹ ਚੀਜ਼ ਅਸੀਂ ਲੈ ਕੇ ਆਂਦੀ ਸਪੈਸ਼ਲ। ਪਹਿਲਾਂ ਸਭ ਤੋਂ ਵੱਡੀ ਆਫਰ ਇਹਦੇ 'ਚ ਆਹ ਦੇਖੋ, ਕੁਆਂਟੀਟੀ ਆਈ ਹੈ ਧੀਮਾਨ ਸਾਹਿਬ ਬਹੁਤ ਜ਼ਿਆਦਾ, ਜਿੰਨੇ ਮਰਜ਼ੀ ਤੁਸੀਂ ਪੀਸ ਕਟਾਓ, ਦੋ ਦੋ ਸੂਟ ਦੀ ਕੱਟ ਰਹੂਗੀ। ਆਹ ਲਓ, ਆਹ ਚੀਜ਼ ਚੈੱਕ ਕਰੋ, ਪਿਓਰ ਕੈਸ਼ ਮਿਲੋਨ ਪੂਰਾ। ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ, ਪੂਰਾ ਵੂਲਨ ਦੇ ਵਿੱਚ ਮਾਲ ਹੈ। ਵੈਸੇ ਇਹ 400-500 ਰੁਪਏ ਦਾ ਸੂਟ ਵਿਕਦਾ ਰਿਟੇਲ ਦੇ ਵਿੱਚ, ਤੇ ਅਸੀਂ ਅੱਜ ਦੇਣ ਜਾ ਰਹੇ ਹਾਂ 500 ਰੁਪਏ ਦੇ ਚਾਰ ਸੂਟ। ਸਭ ਤੋਂ ਪਹਿਲਾਂ ਹੀ ਵੱਡਾ ਧਮਾਕਾ, ਸਪੈਸ਼ਲ ਡਿਸਕਾਊਂਟ ਜਿਹੜਾ ਦੇਣ ਜਾ ਰਹੇ ਹਾਂ ਸਰਦੀਆਂ ਵਾਲੇ ਮਾਲ ਤੇ। ਜਿੰਨੇ ਮਰਜ਼ੀ ਇਹ ਚੋਂ ਇੱਕ ਥਾਂ ਚੋਂ ਦੋ ਦੋ ਪੀਸ ਕਟਾਓ ਤੇ 500 ਰੁਪਏ ਦੇ ਚਾਰ ਸੂਟ ਮਿਲਣੇ ਨੇ। ਜਿੰਨੀ ਮਰਜ਼ੀ ਤੁਸੀਂ ਕੁਆਂਟੀਟੀ ਲੈ ਕੇ ਜਾਓ, SK textile ਤੇ ਆਣਾ, ਐਡਰੈਸ ਵਿੱਚ ਮੈਂਸ਼ਨ ਵੀ ਹੈਗਾ। ਜੇ ਨਹੀਂ ਪਤਾ ਲੱਗਦਾ ਤੁਸੀਂ SK textile Morinda, Ludhiana Chandigarh highway ਤੇ ਆਪੋਜ਼ਿਟ ਰਾਜ ਮਹਿਲ ਪੈਲਸ, ਸਕਰੀਨ ਤੇ ਨੰਬਰ ਵੀ ਚੱਲਦੇ ਪਏ ਨੇ, ਫੋਨ ਕਰਕੇ ਵੀ ਕੰਟੈਕਟ ਤੁਸੀਂ ਕਰ ਸਕਦੇ ਹੋ। ਉਹ ਤੋਂ ਬਾਅਦ ਅਗਲੀ ਜਿਹੜੀ ਆਈਟਮ ਹੈ ਜੀ ਸਪੈਸ਼ਲ, ਜਿਹੜੀ ਪਾਰਟੀ ਵੇਅਰ ਬੇਸ ਦੇ ਉੱਪਰ, ਆਹ ਦੇਖੋ, ਸ਼ਿਮਰ ਦਾ ਸਟਾਕ ਹੈ ਜੀ।
ਇਹਦੇ 'ਚ ਵੀ ਅੱਜ ਆਪਾਂ ਆਫਰ ਲਗਾ ਦਿੱਤੀ ਹੈ ਇਹ ਵਾਲੇ ਮਾਲ ਤੇ। ਕੱਪੜਾ ਚੈੱਕ ਕਰ ਲਓ, ਮਾਰਕੀਟ ਵਿਕੂਗਾ 750 ਰੁਪਏ ਦਾ ਸੂਟ। ਪਲੇਨ ਸ਼ਿਮਰ ਦਾ ਬਹੁਤ ਜ਼ਿਆਦਾ ਮਾਲ ਵਿਕ ਰਿਹਾ ਜੀ। ਇਹਦੇ ਉੱਪਰ ਕਢਾਈਆਂ ਵੀ ਹੋ ਕੇ ਆਉਂਦੀਆਂ, 2-2000 ਰੁਪਏ ਦਾ ਸੂਟ ਹੈ ਜੀ ਰਿਟੇਲ ਦੇ ਵਿੱਚ। ਸ਼ਿਮਰ ਦਾ ਅੱਠ ਰੰਗ ਦਊਂਗਾ, ਕਿੰਨੇ ਦਾ ਦੇਣਾ? 295 ਰੁਪਏ ਦਾ ਸੂਟ ਸਿਰਫ। ਹੁਣ ਤੁਸੀਂ ਰੰਗ ਚੈੱਕ ਕਰਿਓ, 5 ਮੀਟਰ ਕੱਟ ਹੈ। ਆਹ ਇਹਦੇ ਕਲਰ ਦਊਂਗਾ ਤੁਹਾਨੂੰ, ਆਹ ਦੇਖੋ, ਚਾਰ ਰੰਗ ਲਾਈਟ ਆ ਗਏ ਇਹਦੇ ਚ, ਚਾਰੇ ਕਲਰ ਆ ਗਏ ਇਹਦੇ ਚ ਡਾਰਕ। ਆਹ ਦੇਖੋ ਧੀਮਾਨ ਸਾਹਿਬ, ਯਾਨੀ ਕਿ ਕਸਟਮਰ ਨਾਲ ਜਿਹੜਾ ਵਾਅਦਾ ਕਰੀਦਾ ਪੂਰਾ, ਯਾਨੀ ਕਿ ਐ ਨਿਭਾਈਦਾ ਵੀ ਚੀਜ਼ ਦੇਣੀ ਆ ਖਰੀ, ਸ਼ਿਮਰ ਦੇਣੀ ਹੈ। ਚਾਰ ਰੰਗ ਆ ਗਏ ਜੀ, ਚਾਰ ਲਾਈਟ ਆ ਗਏ। ਸਿਰਫ 295 ਰੁਪਏ ਦਾ 5 ਮੀਟਰ ਸੂਟ ਦੇਣਾ, ਜਿੰਨੇ ਮਰਜ਼ੀ ਸੂਟ ਕਟਾ ਕੇ ਲੈ ਕੇ ਜਾਓ। ਤੇ ਜਲਦੀ ਜਲਦੀ ਆਣਾ ਕਿੱਥੇ ਆ ਵੀ SK textile Morinda ਜੀ। ਉਸ ਤੋਂ ਬਾਅਦ ਅਗਲੀ ਆਈਟਮ ਅਸੀਂ ਲੈ ਕੇ ਆਏ ਆ ਕਸਟਮਰ ਵਾਸਤੇ। ਆਹ ਦੇਖੋ ਵਿੰਟਰ ਦੀ ਕਲੈਕਸ਼ਨ, ਇਹ ਹੈਗਾ ਪਸ਼ਮੀਨੇ ਦਾ ਸੂਟ ਜੀ। ਇਹ ਵੀ ਆਲ ਓਵਰ ਹੈ, ਜਿਹੜੇ ਵੀ ਆਲ ਓਵਰ, ਕਿਉਂਕਿ ਜ਼ਿਆਦਾਤਰ ਨਾ ਕਸਟਮਰਸ ਆਲ ਓਵਰ ਸੂਟ ਬਹੁਤ ਜ਼ਿਆਦਾ ਮੰਗਦੇ ਨੇ ਤੇ ਹੋਵੇ ਵੀ ਨਿੱਘਾ ਕਸਟਮਰ ਕਹਿੰਦੇ ਆ, ਉਹਨਾਂ ਵਾਸਤੇ ਆਹ ਆਫਰ ਲੈ ਕੇ ਆਏ ਆ ਜੀ। ਆਹ ਰੰਗ ਦੇਖੋ ਕਿੰਨੇ ਆਏ ਨੇ ਇਹਦੇ 'ਚ, ਪੂਰੀ ਕੁਆਂਟੀਟੀ ਹੈ, ਆਹ ਪੂਰਾ ਸਟਾਕ ਹੈ ਜੀ ਇਹਦੇ ਵਿੱਚ ਆਹ ਸਾਰਾ। ਇਹ ਅਸੀਂ ਦੇਣਾ ਹੈ। ਕੋਈ 400 ਨਹੀਂ, ਕੋਈ 500 ਨਹੀਂ, ਮਾਰਕੀਟ 400 500 ਦਾ ਸੂਟ ਵਿਕਦਾ ਹੈ। ਇਹਦੇ ਤੇ ਵੀ ਉਹ ਵੱਡੀ ਆਫਰ ਕਿੰਨੇ 'ਚ ਦੇਣਾ? ਸਿਰਫ 149 ਰੁਪਏ ਦਾ, 150 ਰੁਪਏ ਤੋਂ ਵੀ ਘੱਟ ਦਾ ਸੂਟ ਦੇ ਦੇਣਾ ਹੈ। ਪਰ ਮਿਲਣਾ ਕਿਹਨੂੰ ਆ? ਜਿਹੜਾ ਇੱਥੇ ਆ ਕੇ ਲੈ ਕੇ ਜਾਏਗਾ। ਦੂਜੀ ਗੱਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਠੀਕ ਹੈ ਜੀ। ਉਹਨਾਂ ਵਾਸਤੇ ਸਾਰੀ ਆਫਰਸ ਹੈ। ਵਿਆਹ ਸ਼ਾਦੀ ਦਾ ਤੁਸੀਂ ਕੱਪੜਾ ਲੈਣਾ ਵਾ, ਹੋਲਸੇਲ ਦੇ ਵਿੱਚ ਖਰੀਦਣਾ, ਇੱਕ ਵਾਰ ਆ ਕੇ ਵਿਜ਼ਿਟ ਕਰੋ। ਮੈਂ ਕਹਿੰਦਾ ਵੈਰਾਈਟੀ ਤੁਹਾਨੂੰ ਐਸੀ ਦਵਾਂਗੇ ਬੇਸ਼ੁਮਾਰ। ਉਸ ਤੋਂ ਬਾਅਦ ਆ ਦੇਖੋ ਸ਼ਨੀਲ ਅਸੀਂ ਪ੍ਰਿੰਟ ਲਿਆਂਦੀ ਹੈ। ਆ ਦੇਖੋ 250 ਰੁਪਏ ਦਾ ਸੂਟ ਵਿਕਦਾ ਜੀ ਧੀਮਾਨ ਸਾਹਿਬ ਸ਼ਨੀਲ। ਇਹਦੇ ਚ ਦੋ ਦੋ ਸੂਟ ਦੀ ਵੀ ਕੱਟ ਹੈਗੀ ਹੈ, ਇੱਕ ਇੱਕ ਦੀ ਵੀ ਹੈ, ਦੋ ਦੋ ਸੂਟ ਦੀ ਤਕਰੀਬਨ ਕੱਟ ਰਹੂਗੀ। ਇਹ ਵੀ ਅਸੀਂ ਦੇ ਦੇਣਾ 149 ਰੁਪਏ ਦਾ ਸੂਟ। ਇਹਦੀ 1.5 ਮੀਟਰ ਪਨਾ ਰਹਿੰਦਾ ਜੀ, ਪ੍ਰੋਪਰ ਕੱਟ ਹੈ, ਆਲ ਓਵਰ ਸੂਟ ਹੈ। ਆਹ ਦੇਖੋ, ਮੈਂ ਤੁਹਾਨੂੰ ਇੱਕ ਪ੍ਰਿੰਟ ਖੋਲ ਕੇ ਦਿਖਾਨਾ ਜਿਹੜੀ ਕੁਆਲਿਟੀ ਹੈ ਇਹਦੇ ਚ, ਸੈਲਫ ਪ੍ਰਿੰਟ, ਉਸ ਤੋਂ ਬਾਅਦ ਇਹਦੇ ਉੱਪਰ ਡਿਜੀਟਲ ਪ੍ਰਿੰਟ ਰਹੂਗਾ। ਦੇਖੋ ਆਹ ਚੀਜ਼, ਰੰਗ ਬਹੁਤ ਨੇ, ਕੁਆਂਟੀਟੀ ਬਹੁਤ ਜ਼ਿਆਦਾ ਵਾ। ਸਿਰਫ 149 ਰੁਪਏ ਦੇ ਵਿੱਚ ਇਹ ਦੇ ਦੇਣਾ ਵੀ ਤੁਹਾਨੂੰ। ਇਹਦੇ ਵਿੱਚ ਤੁਸੀਂ ਪਲੇਨ ਲੈਣਾ ਚਾਹੋ, ਆ ਦੇਖੋ ਪਲੇਨ ਦੇ ਵਿੱਚ ਵੀ ਬਹੁਤ ਰੰਗ ਆਏ ਹੋਏ ਨੇ। ਆ ਦੇਖੋ ਦੋ ਦੋ ਸੂਟ ਦੀ ਕੱਟ ਪਈ ਆ, ਰੰਗ ਜਿਹੜੇ ਮਰਜ਼ੀ ਲਓ, ਸਿਰਫ 150 ਰੁਪਏ ਯਾਨੀ ਕਿ 149 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣਾ ਸੂਟ ਇਹ ਵਾਲਾ। ਇੱਕ ਤਾਂ ਹੋ ਗਈਆਂ ਇਹ ਵਾਲੀਆਂ ਆਈਟਮਾਂ। ਇਹ ਤੋਂ ਇਲਾਵਾ ਵੀ ਤੁਹਾਨੂੰ ਆਪਾਂ ਇੱਕ ਹੋਰ ਚੀਜ਼ ਲਾਈ ਆ, ਯੰਗ ਮੈਨ ਦਾ ਕੰਬਲ ਲਿਆਂਦਾ। ਪਿਛਲੀ ਵਾਰ ਆਪਾਂ ਪਲੇਨ ਦਿੱਤਾ ਸੀਗਾ, ਪਲੇਨ ਤੋਂ ਇਲਾਵਾ ਹੁਣ ਆਪਾਂ ਪ੍ਰਿੰਟ ਲੈ ਕੇ ਆਂਦਾ ਪਿਓਰ ਯੰਗ ਮੈਨ ਦਾ। ਉਹ ਵੀ ਚੀਜ਼ ਚੈੱਕ ਕਰੋ ਤੁਸੀਂ। ਆਹ ਦੇਖੋ ਡਬਲ ਬੈੱਡ ਦਾ ਕੰਬਲ, ਲੈਂਥ ਚੈੱਕ ਕਰੋ, ਬ੍ਰੈਡਥ ਚੈੱਕ ਕਰੋ ਧੀਮਾਨ ਸਾਹਿਬ। ਆਹ ਦੇਖੋ ਪੂਰਾ ਹਾਂ ਮਿਲ ਮੇਡ ਕੰਪਨੀ ਦਾ ਕੰਬਲ, ਕੋਈ ਇਹ ਨਹੀਂ ਵੀ ਨਾਰਮਲ ਕੰਪਨੀ, ਕੋਈ ਤੋਲ ਕੇ ਵਾਲਾ ਮਾਲ ਨਹੀਂ, ਵਧੀਆ ਪੀਸ, ਜਰਕਨ number, double bed with bag ਦੇਣਾ ਹੈ ਜੀ। ਕਿੰਨੇ ਚ? ਇਹ ਵੀ ਸੇਲ ਚ ਲਾਇਆ, 500 ਰੁਪਏ ਦਾ ਕੰਬਲ ਸਿਰਫ, ਜਿੰਨੇ ਮਰਜ਼ੀ ਪੀਸ ਲਓ। ਹੁਣ ਡਿਜ਼ਾਈਨ ਦੇਖਿਓ ਇਹਦੇ ਕਿੰਨੇ ਨੇ।
ਪਾਰਸਲ ਟੂ ਪਾਰਸਲ, ਜਿਵੇਂ ਅੱਜ ਕੱਲ੍ਹ ਲੋਕੀ ਸਿੰਗਲ ਬੈੱਡ ਦੇਣ ਜਾ ਰਹੇ ਨੇ ਨਾ, ਓਨੇ ਭਾਅ 'ਚ ਆਪਾਂ ਦੇ ਦੇਣਾ ਡਬਲ ਬੈੱਡ ਦਾ ਪਿਓਰ ਕੰਪਨੀ ਦਾ ਕੰਬਲ, ਪੂਰੀ ਵਧੀਆ ਲੰਬਾਈ ਚੌੜਾਈ ਦੇ ਨਾਲ ਆ। ਦੇਖੋ, ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਿਓ, ਸਿਰਫ ਦੇਣਾ 500 ਰੁਪਏ ਰੇਂਜ, ਠੀਕ ਹੈ ਜੀ। ਐਦਾਂ ਦੀਆਂ ਰੇਂਜਾਂ ਤੁਹਾਨੂੰ ਮਿਲ ਜਾਣਗੀਆਂ। ਬਾਕੀ ਹੋਰ ਵੀ ਇਹ 'ਚ ਬਹੁਤ ਰੇਂਜਾਂ ਹੈਗੀਆਂ। ਇਹ ਤੋਂ ਇਲਾਵਾ ਤੁਹਾਨੂੰ ਹੋਰ ਵੀ ਆਪਾਂ ਅੰਦਰ ਦਿਖਾਉਂਦੇ ਹਾਂ ਵੈਰਾਈਟੀ ਜਿਹੜੀ ਹੋਰ ਰਹਿਣ ਵਾਲੀ ਹੈ ਜੀ। ਲਓ ਜੀ ਧੀਮਾਨ ਸਾਹਿਬ, ਇੱਕ ਆਪਣਾ ਆਹ ਆਈਟਮ ਲੈ ਕੇ ਆਏ ਆ। ਦੇਖੋ, ਅੱਜ ਕੱਲ੍ਹ ਇਹ ਵੀ ਵਿੰਟਰ ਦੇ ਵਿੱਚ ਬਹੁਤ ਜ਼ਿਆਦਾ ਗਾਹਕ ਦੀ ਡਿਮਾਂਡ ਰਹਿੰਦੀ ਹੈ, ਕੁੱਲੂ ਪੱਟੀ, ਯਾਨੀ ਕਿ ਕੁੱਲੂ ਪੱਟੀ, ਇਹਨੂੰ ਨਾਮ ਤੋਂ ਕੁੱਲੂ ਪੱਟੀ ਕਹਿੰਦੇ ਨੇ। ਇਹ ਚੀਜ਼ ਵੀ ਬਹੁਤ ਜ਼ਿਆਦਾ ਵਿਕਦੀ ਹੈ ਸਰਦੀਆਂ ਦੇ ਵਿੱਚ। ਇਹ ਵੀ ਆਪਣੇ ਕੋਲ ਤੁਹਾਨੂੰ SK textile ਤੇ ਮਿਲੂਗੀ, ਯਾਨੀ ਕਿ ਗਾਹਕਾਂ ਦੀ ਜੋ ਭਰਪੂਰ ਮੰਗ ਰਹਿੰਦੀ ਹੈ ਸਰਦੀ ਦੇ ਵਿੱਚ, ਸਾਰੀਆਂ ਆਈਟਮਾਂ ਤੁਹਾਨੂੰ ਇੱਕੋ ਛੱਤ ਨੀਚੇ ਮਿਲਣਗੀਆਂ। ਇਹ ਤੋਂ ਇਲਾਵਾ ਵੀ ਆਪਾਂ, ਹਾਂਜੀ, ਇਸ ਤੋਂ ਇਲਾਵਾ ਵੀ ਤੁਹਾਨੂੰ ਬਹੁਤ ਆਈਟਮਾਂ ਆਪਾਂ ਦਿਖਾਵਾਂਗੇ, ਜਿਵੇਂ ਕਿ ਆਹ ਦੇਖੋ, ਸ਼ਾਲ ਇਹਦੇ ਨਾਲ ਹੈ। ਆਹ ਇਹਦਾ ਆਲ ਓਵਰ ਸੂਟ ਰਹਿੰਦਾ ਜੀ। ਰੰਗ ਇਹਦੇ ਚ 6-7 ਤਕਰੀਬਨ ਹਰ ਰੂਟੀਨ ਦੇ ਵਿੱਚ ਰੋਜ਼ ਨਵੇਂ ਬਣ ਕੇ ਆਉਂਦੇ ਨੇ ਜੀ। ਬਾਕੀ ਜਿਵੇਂ ਆਹ ਇਦਾਂ ਦੀਆਂ ਪੈਕਿੰਗ ਆਉਂਦੀਆਂ ਨੇ, ਇਹ ਸਾਰੀਆਂ ਤੁਹਾਨੂੰ ਮਿਲਣੀਆਂ ਨੇ SK textile ਤੇ। ਇੱਕ ਅਸੀਂ ਆਈਟਮ ਦੇਣੀ ਹੈ ਜੀ, ਆਹ ਵਾਲੀ ਆ ਦੇਖੋ, ਮਾਰਕੀਟ ਵਿਕਦਾ ਪਿਆ ਜੀ 695 ਰੁਪਏ ਰੇਟ ਆ, ਪਿਓਰ ਪਸ਼ਮੀਨਾ ਇਹਦੇ ਚ। ਆਹ ਸੂਟ ਰਹੂਗੀ, ਕਮੀਜ਼ ਰਹੂਗੀ ਇਹਦੀ, ਨੈਕ ਤੇ ਕੰਮ ਹੈ, ਫੋਇਲ ਪ੍ਰਿੰਟ ਹੈ ਸਾਰੀ ਸ਼ਰਟ ਫਰੰਟ ਬੈਕ ਤੇ। ਆਹ ਪਸ਼ਮੀਨੇ ਦੀ ਰਹੂਗੀ ਇਹਦੇ ਨਾਲ ਬਾਟਮ। 695 ਵਾਲੀ ਆਈਟਮ ਹੈ ਇਹ, ਅਸੀਂ ਦੇਣੀ ਹੈ ਸਿਰਫ 450 ਰੁਪਏ ਦੇ ਵਿੱਚ, ਸ਼ਾਲ ਨਾਲ ਇਦਾਂ ਦਾ ਪ੍ਰਿੰਟਡ ਆ। ਦੇਖੋ, ਪੂਰਾ ਵਧੀਆ ਖੁੱਲਾ ਡੁੱਲਾ ਸ਼ਾਲ ਰਹੂਗਾ। ਪੰਜ ਇਹਦੇ ਚ ਰੰਗ ਰਹਿਣਗੇ ਜੀ। ਯਾਨੀ ਕਿ ਤੁਸੀਂ ਦੁਕਾਨ ਤੇ ਆ ਕੇ ਇੱਕ ਵਾਰ ਦੇਖੋ ਤੇ ਇਹਦੇ ਨਾਲ ਦੀਆਂ ਆਈਟਮਾਂ ਬਹੁਤ ਜ਼ਿਆਦਾ ਰਹਿਣੀਆਂ। ਵੀਡੀਓ ਸ਼ਾਇਦ ਅਸੀਂ ਨਾ ਦਿਖਾ ਪਾਈਏ ਇੰਨੀਆਂ ਵੈਰਾਈਟੀਆਂ, ਬਾਕੀ ਤੁਹਾਨੂੰ ਕੁਆਂਟੀਟੀ ਦਿਖਾ ਦਿੰਦੇ ਹਾਂ। ਜਿਵੇਂ ਕਿ ਆ ਦੇਖੋ, ਨੈਚੁਰਲ ਕਰੇਪ ਦੀਆਂ ਆਈਟਮਾਂ, ਇਹਦੇ ਸ਼ਰਾਰੇ ਵਾਲੇ ਸੂਟ ਬਣਦੇ ਨੇ, ਜਾਗੋ ਵਾਲੇ ਸੂਟ ਬਣਦੇ ਨੇ। ਇਹਦੇ 'ਚ ਵੀ ਸਪੈਸ਼ਲ ਅਸੀਂ ਆਫਰ ਲਾਈ ਹੈ। ਜਿਵੇਂ ਕਿ ਆ ਦੇਖੋ, ਐਦਾਂ ਦੇ ਦੁਪੱਟੇ, ਜਾਗੋ ਵਾਲੇ ਸੂਟ ਬਣਦੇ ਨੇ ਜੀ ਇਹ ਵਾਲੇ, ਐਦਾਂ ਦੇ ਚਾਰ ਇਹਦੇ ਰੰਗ, ਠੀਕ ਹੈ ਜੀ। ਇਹ ਵੀ ਅਸੀਂ ਆਈਟਮਾਂ ਦੇਣ ਜਾ ਰਹੇ ਹਾਂ ਸਿਰਫ 550 ਰੁਪਏ ਦੇ ਵਿੱਚ। ਜਿੰਨੀ ਮਰਜ਼ੀ ਇਹ 'ਚ ਤੁਸੀਂ ਕੁਆਂਟੀਟੀ ਲੈ ਕੇ ਜਾ ਸਕਦੇ ਹੋ। ਇਹ ਤੋਂ ਇਲਾਵਾ ਹੁਣ ਤੁਹਾਨੂੰ ਮੈਂ ਦੱਸਦਾ ਜੀ, ਜਿਹੜੇ ਕਿ ਦੇਣ ਲੈਣ ਵਾਸਤੇ, ਆਮ ਪਾਉਣ ਵਾਸਤੇ ਜਿਹੜੀਆਂ ਸ਼ਾਲ ਦੀਆਂ ਆਈਟਮਾਂ, ਨਾਲ ਸੂਟ ਤੇ ਨਾਲ ਸ਼ਾਲ। ਆਹ ਦੇਖੋ, ਇਹਦੇ 'ਚ ਵੀ ਅਸੀਂ ਆਫਰ ਲਗਾਈ ਹੈ। ਆਲ ਓਵਰ ਸੂਟ ਰਹੂਗਾ ਜੀ, ਆਹ ਦੇਖੋ, ਔਰ ਇਹਦੇ ਨਾਲ ਨਾਲ ਰਹੂਗਾ ਐਵੇਂ ਦਾ ਸ਼ਾਲ ਤੇ ਪ੍ਰਿੰਟਡ ਸ਼ਾਲ ਰਹਿਣਾ ਜੀ ਧੀਮਾਨ ਸਾਹਿਬ, ਆਹ ਦੇਖੋ, ਠੀਕ ਹੈ ਜੀ, ਫੈਂਸੀ ਆਈਟਮ ਹੈ ਜੀ। ਤੇ ਇਹਦੇ 'ਚ ਆ ਚਾਰ ਰੰਗ ਇਦਾਂ ਦੇ ਰਹਿਣਗੇ, ਜਿੰਨੇ ਮਰਜ਼ੀ ਬੰਡਲ ਦੇ ਬੰਡਲ ਲਓ। ਆ ਪੂਰੀ ਇਹ 'ਚ ਕੁਆਂਟੀਟੀ ਪਈ ਹੈ ਜੀ, ਜਿੰਨੀ ਮਰਜ਼ੀ ਤੁਸੀਂ ਕੁਆਂਟੀਟੀ ਲੈ ਜਾਓ। ਸਿਰਫ ਅਸੀਂ ਦੇਣਾ 250 ਰੁਪਏ ਦਾ ਜੀ, 250 ਰੁਪਏ 'ਚ ਸ਼ਾਲ ਸੂਟ ਦੇ ਦੇਣਾ। ਇਦਾਂ ਦੀਆਂ ਆਈਟਮਾਂ ਜਿਹੜੀ ਕਿ ਖਾਸ ਸਰਦੀ ਦੀਆਂ। ਦੇਖੋ, ਕਾਨੀ ਪ੍ਰਿੰਟ ਤੋਂ ਇਲਾਵਾ ਆਹ ਚੀਜ਼ਾਂ ਦੇਖੋ, ਇਦਾਂ ਦੀਆਂ ਫੈਂਸੀ ਆਈਟਮਾਂ ਕਾਨੀ ਪ੍ਰਿੰਟ ਦੇ ਵਿੱਚ। ਇਹਦਾ ਵੀ ਤੁਹਾਨੂੰ ਮੈਂ ਇੱਕ ਪੀਸ ਖੋਲ ਕੇ ਦਿਖਾਊਂਗਾ। ਬਾਕੀ ਇਹਦੀ ਕੁਆਂਟੀਟੀ ਤੁਸੀਂ ਦਿਖਾ ਸਕਦੇ ਹੋ, ਇੱਕ ਵਾਰ ਨਿਗਾਹ ਮਰਵਾ ਦਿਓ ਕਸਟਮਰਸ ਨੂੰ ਵੀ ਕਿੰਨੀ ਕੁਆਂਟੀਟੀ ਰਹਿਣ ਵਾਲੀ ਹੈ ਹਰ ਆਈਟਮ ਦੇ ਉੱਪਰ। ਹੁਣ ਤੁਹਾਨੂੰ ਕਿਤੇ ਵੀ ਅੰਬਾਲੇ ਜਾਂ ਲੁਧਿਆਣਾ ਜਾਂ ਕਿਤੇ ਹੋਰ ਜਾਣ ਦੀ ਜ਼ਰੂਰਤ ਨਹੀਂ ਹੈਗੀ ਵੀ SK textile ਤੇ ਤੁਹਾਨੂੰ ਹਰੇਕ ਵੈਰਾਈਟੀ ਪ੍ਰੋਵਾਈਡ ਕੀਤੀ ਜਾ ਰਹੀ ਹੈ। ਆ ਦੇਖੋ, ਆ ਕਾਨੀ ਪ੍ਰਿੰਟ ਦੀਆਂ ਆਈਟਮਾਂ, ਇਹ ਯਾਨੀ ਕਿ ਉਹ ਦਿਖਾ ਰਹੇ ਆ ਆਈਟਮਾਂ ਜਿਹੜੀਆਂ ਕਿ ਸੁਪਰ ਪਾਸ ਸੁਪਰ ਹਿੱਟ ਆਈਟਮਾਂ ਨੇ। ਆ ਦੇਖੋ, ਆ ਫਰੰਟ ਆ ਗਿਆ ਜੀ, ਐਵੇਂ ਹੀ ਸੇਮ ਆਊਗਾ ਧੀਮਾਨ ਸਾਹਿਬ, ਬੈਕ ਦੇ ਉੱਪਰ ਆ ਡਿਜ਼ਾਈਨਿੰਗ ਹੈ। ਵੀਵਰਸ ਵਾਸਤੇ ਉਹ ਇਹੋ ਜਿਹੀ ਆਈਟਮਾਂ ਆਪਾਂ ਫੈਂਸੀ ਲੈ ਕੇ ਆਏ ਆ। ਆ ਪੂਰੀ ਬਾਟਮ ਪ੍ਰਿੰਟ ਰਹਿੰਦੀ ਹੈ, 7.5 ਮੀਟਰ ਸੂਟ ਰਹਿੰਦਾ ਜੀ ਇਹ। ਤੇ ਉਹ ਤੋਂ ਬਾਅਦ ਆ ਰਹਿੰਦਾ ਇਹਦਾ ਸ਼ਾਲ, ਸੇਮ ਉਹੀ ਕੱਪੜੇ ਦੇ ਵਿੱਚ। ਇਹ ਵਾਲੀਆਂ ਆਈਟਮਾਂ ਤੁਹਾਨੂੰ ਸਾਡੇ ਕੋਲ 550 ਰੁਪਏ ਤੋਂ ਸ਼ੁਰੂ ਹੋ ਕੇ ਜਿੰਨੀਆਂ ਮਰਜ਼ੀ ਰੇਂਜ ਤੱਕ ਆਈਟਮਾਂ ਲੈ ਕੇ ਜਾ ਸਕਦੇ ਹੋ। ਅੱਜ ਕੁਆਂਟੀਟੀ ਪਈ ਹੈ ਪੂਰੀ, ਜਿੰਨੀ ਮਰਜ਼ੀ ਰੇਂਜ ਦੇਖ ਸਕਦੇ ਹੋ, 700, 750, 800, ਹਰ ਤਰ੍ਹਾਂ ਦੀ ਰੇਂਜ ਸਾਡੇ ਕੋਲ ਮਿਲ ਜੂਗੀ ਜੀ। ਇੱਕ ਹੋਰ ਆਈਟਮ ਅਸੀਂ ਲੈ ਕੇ ਆਏ ਹਾਂ ਜੀ, ਆ ਦੇਖੋ ਕਸਟਮਰ ਵਾਸਤੇ ਸ਼ਾਲ, ਆਹ ਵਾਲਾ ਸ਼ਾਲ, ਆ ਦੇਖੋ ਸਟਾਲ ਵੀ ਇਹਨੂੰ ਕਹਿ ਸਕਦੇ ਆ। ਇਹਦੇ 'ਚ ਰੰਗ ਹੈਗੇ ਨੇ 6-7, ਪ੍ਰਿੰਟ ਵੀ ਨਵੇਂ ਨਵੇਂ ਪ੍ਰਿੰਟ ਆਣਗੇ ਇਹਦੇ 'ਚ। ਆ ਦੇਖੋ, ਇਹ ਤੇ ਵੀ ਸਪੈਸ਼ਲ ਆਫਰ ਲਾਈ ਹੈ ਜੀ, ਜਿੱਦਾਂ ਮਰਜ਼ੀ ਤੁਸੀਂ ਸੇਲ ਕਰੋ, ਆਪਣੇ ਵਰਤਣ ਵਾਸਤੇ ਲੈ ਕੇ ਜਾਓ। ਇਹ ਅਸੀਂ ਲਾਏ ਆ ਜੀ 150 ਰੁਪਏ ਦੇ ਦੋ ਸ਼ਾਲ ਮਿਲੂ ਤੁਹਾਨੂੰ, 150 ਰੁਪਏ ਦੇ ਦੋ ਪੀਸ। ਆ ਦੇਖੋ, 4-4 6-6 ਪੀਸ ਦੀ ਪੈਕਿੰਗ ਹੈ ਜੀ, ਜਿੰਨੇ ਮਰਜ਼ੀ ਪੀਸ ਲੈ ਕੇ ਜਾਓ। ਆ ਦੇਖੋ, 150 ਰੁਪਏ ਦੇ ਦੋ ਸਿਰਫ। ਆ ਲਓ, ਜਿੰਨੇ ਮਰਜ਼ੀ ਡਿਜ਼ਾਈਨ, ਕਲਰ ਚਾਰਟ ਬਹੁਤ ਰਹਿਣ ਵਾਲੇ ਨੇ ਇਹ 'ਚ। ਆ ਦੇਖੋ, ਆ ਸਾਰੀ ਕੁਆਂਟੀਟੀ ਰਹਿਣ ਵਾਲੀ ਹੈ ਇਹ 'ਚ। 150 ਰੁਪਏ ਦੇ ਸਿਰਫ ਦੋ ਸ਼ਾਲ ਮਿਲਣੇ ਨੇ, ਜਿੰਨੇ ਮਰਜ਼ੀ ਤੁਸੀਂ ਪੀਸ ਲਓ। ਇਸ ਤੋਂ ਇਲਾਵਾ ਵੀ ਆਪਾਂ ਤੁਹਾਨੂੰ ਹੋਰ ਆਈਟਮ ਦਿਖਾਉਂਦੇ ਆ ਵੈਰਾਈਟੀ ਜਿਹੜੀ, ਜਿਵੇਂ ਕਿ ਕੁੜਤੇ ਪਜਾਮੇ, ਪੈਂਟਾਂ ਸ਼ਰਟਾਂ। ਇੱਕ ਜਿੱਦਾਂ ਕਿ ਵਿਆਹ ਸ਼ਾਦੀਆਂ ਦੇ ਵਿੱਚ ਟਰਬਨ ਦੀ ਮੰਗ ਰਹਿੰਦੀ ਆ, ਲਾਈਨਿੰਗਾਂ ਦੀ ਮੰਗ ਰਹਿੰਦੀ ਆ, ਸੇਲ ਕਰਨਾ ਚਾਹੁੰਦੇ ਹੋ ਤੁਸੀਂ, ਆ ਦੇਖੋ ਸਾਡੇ ਕੋਲ ਲਾਈਨਿੰਗ ਦੀ ਵਧੀਆ ਵੈਰਾਈਟੀ ਫੁੱਲ ਵੈਲ ਦੇ ਵਿੱਚ ਆਈਟਮਾਂ ਰਹਿੰਦੀਆਂ ਨੇ। ਆ ਦੇਖੋ, ਬੰਦ ਦੇ ਬੰਦ ਥਾਨ ਲਓ ਤੁਸੀਂ ਜਿੰਨੇ ਮਰਜ਼ੀ, ਰੇਟ ਬਹੁਤ ਹੀ ਵਾਜਿਬ, ਯਾਨੀ ਕਿ ਗਰੰਟੀ ਵਾਲੀ ਪੱਗਾਂ ਜਿਹੜੀਆਂ ਨੇ 60 ਰੁਪਏ ਮੀਟਰ, 65 ਰੁਪਏ ਮੀਟਰ ਮਾਰਕੀਟ ਵਿਕਦੀਆਂ, ਅਸੀਂ ਸਿਰਫ 40, 50 ਰੁਪਏ ਮੀਟਰ ਦੇ ਵਿੱਚ, 40 ਰੁਪਏ ਮੀਟਰ ਦੇ ਵਿੱਚ ਐਸੀਆਂ ਆਈਟਮਾਂ ਤੁਹਾਨੂੰ ਦਿੰਨੇ ਆ। ਪਲੇਨ ਸੂਟਾਂ ਦੀ ਵੈਰਾਈਟੀ, ਜਾਮ ਲੈ ਲਓ, ਲੀਲਨ ਲੈ ਲਓ, ਠੀਕ ਹੈ ਜੀ, ਕਰੇਬ, ਇਹ ਸਾਰੀਆਂ ਆਈਟਮਾਂ ਸਾਡੇ ਕੋਲ ਹੁੰਦੀਆਂ ਨੇ। ਇਹ ਤੋਂ ਇਲਾਵਾ ਆ ਦੇਖੋ ਸਰਦੀ ਦੇ ਕੁੜਤੇ ਪਜਾਮੇ, ਇਹਦੇ 'ਚ ਵੀ ਫੁੱਲ ਕੁਆਂਟੀਟੀ ਰਹਿੰਦੀ ਹੈ ਜੀ, ਸਿਰਫ 250 ਰੁਪਏ ਤੋਂ ਲੈ ਕੇ 450, 500 ਰੁਪਏ ਰੇਂਜ ਤੱਕ। ਜਿਹੜੇ ਮਾਰਕੀਟ ਵਿਕਦੇ ਨੇ 600, 700, 1000 ਰੁਪਏ ਤੱਕ ਦਾ ਕੁੜਤਾ ਪਜਾਮਾ ਵਿਕਦਾ, ਸਾਡੇ ਕੋਲ 250, 300 ਤੋਂ ਸ਼ੁਰੂ ਹੋ ਕੇ ਜਿੰਨੀ ਮਰਜ਼ੀ ਤੁਸੀਂ ਇਹ 'ਚ ਕੁਆਂਟੀਟੀ ਲੈ ਕੇ ਜਾ ਸਕਦੇ ਹੋ। ਤੇ ਤੁਸੀਂ ਆਣਾ ਕਿੱਥੇ ਜੀ? ਸਿਰਫ SK textile ਤੇ, ਜਿਹੜਾ ਕਿ ਲੁਧਿਆਣਾ ਚੰਡੀਗੜ੍ਹ ਹਾਈਵੇ ਦੇ ਉੱਪਰ ਹੈ। ਆ ਦੇਖੋ, ਆ ਵੀ ਡਿਜ਼ਾਈਨਿੰਗ ਆ ਵਾਈਟ ਦੇ ਵਿੱਚ, ਤੁਸੀਂ ਜਿੰਨੀ ਮਰਜ਼ੀ ਕੁਆਂਟੀਟੀ ਲਓ। ਇਹ ਸਾਰੀ ਵਿੰਟਰ ਦੀ ਕਲੈਕਸ਼ਨ ਹੈ ਜੀ ਸਾਰੀ, ਜਿੰਨੀ ਵੀ ਕੁੜਤੇ ਪਜਾਮੇ। ਆ ਰੰਗਦਾਰ ਹੋ ਗਏ ਜੀ, ਠੀਕ ਹੈ ਜੀ, ਸਾਰੀ ਕੁਆਂਟੀਟੀ ਤੁਹਾਨੂੰ ਮਿਲਣੀ ਹੈ। ਆ ਸ਼ਰਟਿੰਗ ਦੀ ਰੇਂਜ ਹੋ ਗਈ, ਹਰ ਤਰ੍ਹਾਂ ਦੀ ਰੇਂਜ ਆਪਣੇ ਕੋਲ ਅਵੇਲੇਬਲ ਹੈ। ਜਿੱਦਾਂ ਕਿ ਸ਼ਨੀਲ ਦੀ ਤੁਹਾਨੂੰ ਮੈਂ ਦਿਖਾਇਆ ਸੀ, ਆਹ ਸਾਰੀ ਕੁਆਂਟੀਟੀ ਉਹ ਚ ਰਹਿਣ ਵਾਲੀ ਹੈ 149 ਰੁਪਏ ਦੇ ਵਿੱਚ। ਫੁੱਲ ਤਿਆਰੀ ਹੈ, ਯਾਨੀ ਕਿ ਸੇਲ ਕਰਨ ਵਾਸਤੇ ਲੈ ਕੇ ਜਾਓ, ਚਾਹੇ ਤੁਸੀਂ ਆਪਣੇ ਵਰਤਣ ਵਾਸਤੇ ਲੈ ਕੇ ਜਾਓ, ਹਰ ਤਰ੍ਹਾਂ ਦੀ ਰੇਂਜ ਜਿਹੜੀ ਕਿ ਮਾਰਕੀਟ ਨਾਲੋਂ ਤੁਹਾਨੂੰ ਵਾਜਿਬ ਰੇਟ ਤੇ ਮਿਲਣੀਆਂ ਨੇ। ਇੱਕੋ ਇੱਕ ਦੁਕਾਨ SK textile Morinda. ਇਹ ਤੋਂ ਇਲਾਵਾ ਵੀ ਹੁਣ ਤੁਹਾਨੂੰ ਆਪਾਂ ਆਈਟਮਾਂ ਦਿਖਾਵਾਂਗੇ ਜਿਹੜੀ ਉੱਪਰਲੀ ਫਲੋਰ ਦੇ ਉੱਪਰ ਪ੍ਰੀਮੀਅਮ ਰੇਂਜਾਂ ਜਿਹੜੀਆਂ ਸ਼ਿਮਰ ਦੀਆਂ, ਨੈਚੁਰਲ ਕਰੇਪ ਦੀਆਂ, ਜਿੰਮੀ ਚੂ, ਹਰ ਤਰ੍ਹਾਂ ਦੀ ਰੇਂਜ ਜਿਹੜੀ ਹੈਗੀ 2000, 3000, 5000 ਦੇ ਵਾਲੀਆਂ ਆਈਟਮਾਂ ਵਿਆਹ ਸ਼ਾਦੀ 'ਚ ਆਪਾਂ ਨੂੰ ਯੂਜ਼ ਹੁੰਦੀਆਂ ਨੇ, ਉਹ ਵੀ ਆਈਟਮਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੇ ਉਹਨਾਂ 'ਚ ਵੀ ਕਿਹੜਾ ਵੱਡਾ ਫਾਇਦਾ ਹੋਣਾ, ਉਹ ਵੀ ਆਪਾਂ ਕਸਟਮਰ ਨੂੰ ਦਿਖਾਉਂਦੇ ਹਾਂ। ਤੇ ਇਸ ਲਈ ਵੀਡੀਓ 'ਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ।
ਹਾਂਜੀ, ਜਿੱਦਾਂ ਕਿ ਆ ਦੇਖੋ ਟਾਵਲਸ ਦੀ ਆਈਟਮ, ਇੰਨੀ ਕੁਆਂਟੀਟੀ ਆਪਣੇ ਕੋਲ ਦੇਖੋ ਟਾਵਲ ਦੀ ਰਹਿੰਦੀ ਆ। 40 ਰੁਪਏ ਤੋਂ ਟਾਵਲ ਸ਼ੁਰੂ ਹੋ ਕੇ ਸਾਡੇ ਕੋਲ 150 ਰੁਪਏ ਤੱਕ, ਜਿਹੜਾ ਕਿ 250 ਰੁਪਏ ਦੀ ਰੇਂਜ ਤੱਕ ਵੇਚ ਸਕਦੇ ਹੋ ਤੁਸੀਂ। ਉਹ ਰੇਂਜ ਆ, 40 ਰੁਪਏ ਤੋਂ ਟਾਵਲ ਸ਼ੁਰੂ ਹੋ ਜਾਂਦਾ ਆ। ਸਾਰੀ ਕੁਆਂਟੀਟੀ ਟਾਵਲ ਦੀ ਰਹਿਣ ਵਾਲੀ ਆ। ਜਿਹੜੀ ਤੁਸੀਂ ਬਲਕ ਦੇ ਵਿੱਚ ਅੰਬਾਲੇ ਲੈਣ ਜਾਂਦੇ ਹੋ ਰੇਂਜ, ਤੁਹਾਨੂੰ ਉਹ ਤੋਂ ਵੀ ਸਸਤੇ ਰੇਟ ਦੇ ਉੱਪਰ SK textile ਤੇ ਮਿਲ ਜਾਣੀ ਆ। ਆ ਦੇਖੋ, ਸਾਰੀ ਕੁਆਂਟੀਟੀ ਟਾਵਲ ਦੀ ਵੀ ਇੱਥੇ ਮਿਲਣ ਵਾਲੀ ਹੈ ਜੀ ਤੁਹਾਨੂੰ। ਹਾਂਜੀ, ਜਿੱਦਾਂ ਕਿ ਨਾ ਆਪਾਂ ਨੂੰ ਰੁਮਾਲਾ ਸਾਹਿਬ ਦੀ ਆਈਟਮ ਦੀ ਜ਼ਰੂਰਤ ਪੈਂਦੀ ਆ, ਆਪਣੇ ਕੋਲ ਸਾਰੀ ਵੈਰਾਈਟੀ ਹੁੰਦੀ ਆ ਰੁਮਾਲਾ ਸਾਹਿਬ ਦੀ। ਆ ਦੇਖੋ, ਪੀਰ ਬਾਬਾ ਜੀ ਦੇ ਚਾਦਰਾਂ ਹੋ ਗਈਆਂ, ਰੁਮਾਲਾ ਸਾਹਿਬ ਹੋ ਗਿਆ, ਸਰਦੀਆਂ ਵਾਸਤੇ ਸਪੈਸ਼ਲ ਕੰਬਲ ਵਾਲੀ ਰੁਮਾਲਾ ਸਾਹਿਬ ਜਿਹੜੇ ਅੱਜ ਕੱਲ੍ਹ ਚੱਲਦੇ ਨੇ। ਦੇਖੋ, ਆ ਸਾਰੀ ਵੈਰਾਈਟੀ ਸਾਡੇ ਕੋਲ ਤੁਹਾਨੂੰ ਕੰਬਲਾਂ ਦੇ ਨਾਲ, ਜਾਂ ਫਿਰ ਇਹਦੇ 'ਚ ਤੁਸੀਂ ਸਿਲਕ ਦੇ ਰੁਮਾਲਾ ਸਾਹਿਬ ਲੈਣੇ ਨੇ, ਠੀਕ ਹੈ, ਕਾਟਨ ਦੀ ਹਰ ਰੇਂਜ ਸਾਡੇ ਕੋਲ ਮਿਲਦੀ ਆ। ਆ ਦੇਖੋ, ਐਦਾਂ ਦੀਆਂ ਕੁਆਂਟੀਟੀ, ਜਿੰਨੇ ਮਰਜ਼ੀ ਡਿਜ਼ਾਈਨ ਸੈੱਟ ਵਾਈਜ਼ ਲੈ ਕੇ ਜਾਓ, ਵੇਚਣ ਵਾਸਤੇ ਲੈ ਕੇ ਜਾਓ, ਤੁਸੀਂ ਆਪਣੇ ਵਾਸਤੇ ਲੈ ਕੇ ਜਾਣਾ, ਜਿਵੇਂ ਮਰਜ਼ੀ ਲੈ ਕੇ ਜਾ ਸਕਦੇ ਹੋ। ਆ ਸਾਰੀਆਂ ਰੇਂਜਾਂ ਸਾਡੇ ਕੋਲ ਧੀਮਾਨ ਸਾਹਿਬ ਹੁੰਦੀਆਂ ਨੇ, ਯਾਨੀ ਕਿ ਹਰ ਰੇਂਜ, ਹਰ ਵੈਰਾਈਟੀ ਤੁਹਾਨੂੰ ਇੱਕੋ ਛੱਤ ਨੀਚੇ ਮਿਲਣੀ ਹੈ, ਤੁਹਾਨੂੰ ਕਿਤੇ ਜਾਣ ਦੀ ਵੀ ਜ਼ਰੂਰਤ ਨਹੀਂ ਹੈਗੀ। ਰੇਟ ਤੁਸੀਂ ਸੁਣ ਵੀ ਲਏ ਨੇ ਔਰ ਮਾਰਕੀਟ 'ਚ ਪਤਾ ਕਰਕੇ ਵੀ ਤੁਸੀਂ ਇੱਕ ਵਾਰ ਆ ਸਕਦੇ ਹੋ। ਇੱਕ ਵਾਰ ਵਿਜ਼ਿਟ ਕਰਕੇ ਸੇਵਾ ਦਾ ਮੌਕਾ ਦਿਓ ਵੀ ਰੇਂਜਾਂ ਤੇ ਵੈਰਾਈਟੀ ਤੁਸੀਂ ਆ ਕੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ। ਬਾਕੀ ਜਿਹੜੇ ਕਸਟਮਰ ਸਾਡੇ ਕੋਲ ਆਏ ਨੇ, ਉਹਨਾਂ ਨੂੰ ਪਤਾ ਹੀ ਹੈ ਵੀ ਕਿੱਦਾਂ ਦੀ ਰੇਂਜ ਹੈ, ਉਹ ਕਿੰਨੀ ਕੁਆਂਟੀਟੀ ਇਹਨਾਂ ਕੋਲ ਹੁੰਦੀ ਹੈ। ਤੇ ਮੇਰੇ ਕਹਿਣ ਦਾ ਮਤਲਬ ਸਿਰਫ ਇਹੀ ਸੀ ਦਿਖਾਉਣ ਦਾ ਵੀ ਸਾਰਿਆਂ ਨੂੰ ਪਤਾ ਲੱਗ ਸਕੇ ਵੀ ਹਰ ਜਿਹੜੀ ਚੀਜ਼ ਆਪਾਂ ਨੂੰ ਪ੍ਰੋਵਾਈਡ ਅਸੀਂ ਜਿਹੜੀ ਕਰਵਾ ਰਹੇ ਹਾਂ, ਜੋ ਚੀਜ਼ ਆਪਾਂ ਨੂੰ ਲੋੜ ਹੁੰਦੀ ਹੈ। ਕਈ ਵਾਰ ਰੁਮਾਲਾ ਸਾਹਿਬ ਨਹੀਂ ਪਤਾ ਲੱਗਦਾ, ਇਸ ਵਾਰੀ ਤਾਂ ਹੀ ਅਸੀਂ ਐਡ ਕਰ ਰਹੇ ਹਾਂ ਵੀ ਰੁਮਾਲਾ ਸਾਹਿਬ ਵੀ ਤੁਹਾਨੂੰ ਲੈਣਾ ਹੋਵੇ ਹਰ ਤਰ੍ਹਾਂ ਦਾ, ਯਾਨੀ ਕਿ 100 ਰੁਪਏ ਦੀ ਰੇਂਜ ਤੋਂ ਸ਼ੁਰੂ ਹੋ ਕੇ 700, 800, 1000 ਰੁਪਏ ਤੱਕ ਦਾ ਹੋਲਸੇਲ ਪ੍ਰਾਈਸ, ਕੋਈ ਉਹ ਚ ਪ੍ਰੋਫਿਟ ਵਾਲੀ ਗੱਲ ਨਹੀਂ, ਹੋਲਸੇਲ ਪ੍ਰਾਈਸ ਦੇ ਵਿੱਚ ਤੁਹਾਨੂੰ SK textile ਤੇ ਮਿਲ ਜੇਗਾ। ਤਾਂ ਕਿ ਆ ਦੇਖੋ, ਤੁਸੀਂ ਆ ਦੇਖ ਸਕਦੇ ਹੋ, ਸਾਡੀ ਨਾ ਇਹ ਪ੍ਰੀਮੀਅਮ ਰੇਂਜ ਦੀ ਕਲੈਕਸ਼ਨ ਸਾਰੀ ਇੱਥੇ ਹੁੰਦੀ ਹੈ। ਆ ਸਾਰੀ ਹੈਂਡ ਵਰਕ ਦੀਆਂ ਆਈਟਮਾਂ, ਜਿਹੜੀ ਨੈਚੁਰਲ ਕਰੇਪ, ਪਿਓਰ ਉਪਾੜਾ ਸਿਲਕ ਹੋ ਗਈ ਜਾਂ ਔਰਗੈਂਜ਼ਾ ਹੋ ਗਈ, ਸਾਰੀਆਂ ਰੇਂਜਾਂ ਤੁਹਾਨੂੰ ਸਾਡੇ ਕੋਲ ਮਿਲਣਗੀਆਂ। ਇਹ 'ਚ ਵੀ ਕੁਝ ਸੈਂਪਲ ਆਪਾਂ ਤੁਹਾਨੂੰ ਦਿਖਾਵਾਂਗੇ। ਪਹਿਲਾਂ ਇੱਕ ਵਾਰ ਨਿਗਾਹ ਮਰਾ ਦਿਓ ਵੀ ਕਿੰਨੀ ਵੈਰਾਈਟੀ ਸਾਡੇ ਕੋਲ ਰਹਿੰਦੀ ਹੈ। ਜਿੱਦਾਂ ਦੀ ਮਰਜ਼ੀ ਰੇਂਜ ਲਓ, ਜਿੱਦਾਂ ਦੀ ਮਰਜ਼ੀ ਵੈਰਾਈਟੀ ਲਓ, ਹਰ ਵੈਰਾਈਟੀ, ਜਿੱਦਾਂ ਕਿ ਉਹ ਦੇਖੋ ਪੈਂਟਾਂ ਸ਼ਰਟਾਂ ਦੀ ਵੈਰਾਈਟੀ ਹੈ, ਕੰਬਲ ਹੋ ਗਏ, ਉਸ ਤੋਂ ਬਾਅਦ ਰੁਮਾਲਾ ਸਾਹਿਬ ਦੀਆਂ ਆਈਟਮਾਂ ਹੋ ਗਈਆਂ, ਸਾਰੀਆਂ ਤੁਹਾਨੂੰ ਇੱਕੋ ਛੱਤ ਨੀਚੇ ਮਿਲਣੀਆਂ। ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਪੈਣੀ ਹੈਗੀ। ਇੱਕੋ ਛੱਤ ਨੀਚੇ ਤੁਸੀਂ ਸਾਰੀ ਵੈਰਾਈਟੀ ਪੂਰੀ ਕਰਕੇ ਲੈ ਕੇ ਜਾ ਸਕਦੇ ਹੋ। ਕੁਝ ਰੇਂਜਾਂ ਜਿਵੇਂ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ, ਜਿੱਦਾਂ ਕਿ ਆ ਦੇਖੋ, ਆਹ ਵਾਲੀਆਂ ਆਈਟਮਾਂ ਜਿਹੜੀਆਂ ਕਿ ਬਹੁਤ ਜ਼ਿਆਦਾ ਸੁਪਰ ਫਾਸਟ ਡਿਮਾਂਡ ਰਹਿੰਦੀ ਹੈ ਇਹ ਵਾਲੀ ਆਈਟਮਾਂ ਦੀ। ਆ ਦੇਖੋ, ਅਸੀਂ ਜਿਹੜੀਆਂ ਰੇਂਜਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਆਹ ਦੇਖੋ। ਆ ਕਰੇਪ ਦੇ ਉੱਪਰ ਆਈਟਮ ਰਹੂਗੀ, ਜਿਵੇਂ ਕਿ ਆ ਪੂਰਾ ਫਰੰਟ ਬਣਿਆ ਹੋਇਆ ਜੀ ਇਹ ਸਾਰਾ। ਇਹ ਤੋਂ ਬਾਅਦ ਆਹ ਬਾਟਮਾਂ, ਬਾਜ਼ੂ, ਜਿਵੇਂ ਮਰਜ਼ੀ ਤੁਸੀਂ ਬਣਾਓ, ਆਲ ਓਵਰ ਸੂਟ। ਤੇ ਆਹ ਚਿਨੌਨ ਦੇ ਦੁਪੱਟੇ ਦੇ ਨਾਲ, ਆਹ ਦੇਖੋ, ਪੂਰੇ ਵਰਕ ਵਾਲੇ ਦੁਪੱਟੇ ਤੇ ਐਦਾਂ ਦੇ ਇਹਦੇ ਚ ਕਲਰ। ਇਹ ਰੇਂਜਾਂ 1250 ਰੁਪਏ ਰੇਂਜ ਦੇ ਵਿੱਚ ਤੁਹਾਨੂੰ ਮਿਲਣ ਜਾ ਰਹੀਆਂ ਇਹ ਕਰੇਪ ਦੇ ਉੱਪਰ ਇਹ ਵਾਲੀਆਂ ਰੇਂਜਾਂ, ਠੀਕ ਹੈ ਜੀ। ਇਹ ਤੋਂ ਇਲਾਵਾ ਆਹ ਦੇਖੋ, ਕਰੇਪ ਦੇ ਵਿੱਚ ਆਹ ਛੜੀ ਵਾਲਾ ਡਿਜ਼ਾਈਨ ਆ ਦੇਖੋ, ਸੁਪਰ ਫਾਸਟ ਹੈ, ਜਿਹੜਾ 2-2000 ਰੁਪਏ ਦਾ ਸੂਟ ਵਿਕਦਾ ਜੀ। ਪੀਸ ਚੈੱਕ ਕਰਿਓ ਤੁਸੀਂ, ਆਹ ਸੇਮ ਫੋਟੋ ਵਾਲੀਆਂ ਡਿਜ਼ਾਈਨਿੰਗ, ਠੀਕ ਹੈ ਜੀ। ਛੇ ਕਲਰ, ਅੱਠ ਕਲਰ ਹਰ ਡਿਜ਼ਾਈਨਿੰਗਾਂ 'ਚ ਰਹਿੰਦੇ ਨੇ ਆਪਣੇ ਕੋਲ। ਆਹ ਦੇਖੋ, ਆਹ ਸੇਮ ਛੜੀ ਵਾਲਾ ਡਿਜ਼ਾਈਨ, ਇਹਦੇ 'ਚ ਵੀ ਬਾਜ਼ੂ ਤੁਹਾਨੂੰ ਮਿਲਣਗੇ ਕੱਢੇ ਹੋਏ ਆ ਦੇਖੋ, ਠੀਕ ਹੈ ਜੀ। ਆਲ ਓਵਰ ਸੂਟ, ਜਿਹਦੇ 'ਚ ਯਾਨੀ ਕਿ ਤੁਹਾਡਾ ਵੱਡਾ ਫਾਇਦਾ ਹੋਣਾ, ਜਿਵੇਂ ਕਿ ਤੁਹਾਡਾ ਬਾਹਰ ਬਣਦਾ ਲੱਖ ਰੁਪਏ ਦਾ ਕੱਪੜਾ, ਸਾਡੇ ਕੋਲ ਬਣਾ ਕੇ ਲੈ ਜਾਓ ਸਿਰਫ 60,000 ਰੁਪਏ, 40% ਦਾ ਘੱਟੋ ਘੱਟ ਡਿਫਰੈਂਸ ਰਹੂਗਾ। ਜਿਵੇਂ ਹੁਣ ਆਹ ਦੇਖੋ, 2-2000 ਰੁਪਏ ਦੀਆਂ ਰੇਂਜਾਂ ਬਾਹਰ ਵਿਕਦੀਆਂ ਨੇ, ਜਿਹਦੇ ਵਿੱਚ ਆਹ ਦੇਖੋ, ਆਹ ਕਲਰ ਰਹਿਣ ਵਾਲੇ ਨੇ। ਇਹ ਅਸੀਂ ਸਿਰਫ ਦੇਣਾ ਜੀ 750 ਰੁਪਏ ਦਾ, ਸਿਰਫ 750 ਰੁਪਏ ਰੇਂਜ ਦੇ ਵਿੱਚ ਅਸੀਂ ਸੂਟ ਦੇਣਾ ਇਹ ਵਾਲਾ। ਰੰਗ ਡਿਜ਼ਾਈਨ ਜਿੰਨੇ ਮਰਜ਼ੀ, ਕਲਰ ਚਾਰਟ ਵੀ ਬਹੁਤ ਜ਼ਿਆਦਾ ਮਿਲਣਗੇ। ਇਹ ਤੋਂ ਇਲਾਵਾ ਤੁਹਾਨੂੰ ਆਹ ਆਈਟਮ ਦੇਖੋ, ਜਿਵੇਂ ਸ਼ਿਮਰ ਦੇ ਵਿੱਚ ਰੈਡੀ ਕਰਵਾਉਂਦੇ ਆ ਬੁਟੀਕ ਵਾਲੀਆਂ ਆਈਟਮਾਂ ਸ਼ਿਮਰ 'ਚ। ਆਹ ਲਓ, ਪੂਰਾ ਆਲ ਓਵਰ ਰਹੂਗਾ ਸੂਟ, ਨਾਲ ਹੈਂਡ ਵਰਕ ਦਾ ਕੰਮ, ਤਿੱਲੇ ਦਾ ਕੰਮ ਹੋਇਆ ਹੋਇਆ, ਸਰਵੋਸਕੀ ਦਾ ਕੰਮ ਹੋਇਆ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆਹ ਬਾਜ਼ੂ ਕੱਢੇ ਹੋਏ ਆ ਜੀ ਨਾਲ ਇਹਦੇ, ਠੀਕ ਹੈ ਜੀ। ਉਹ ਤੋਂ ਬਾਅਦ ਇਹਦੇ ਨਾਲ ਆਹ ਰਹੇਗਾ ਸ਼ਿਮਰ ਦਾ ਹੀ ਦੁਪੱਟਾ, ਸੁਪਰ ਹਿੱਟ ਹੈ ਡਿਜ਼ਾਈਨ ਇਹਦੇ ਚ ਵੀ। ਆ ਦੇਖੋ, ਫੋਰ ਸਾਈਡ ਦੁਪੱਟੇ ਨਾਲ ਦਾ ਸੇਮ ਜੋ ਸੂਟ ਦਾ ਕੱਪੜਾ ਉਹੀ ਦੁਪੱਟੇ ਦਾ ਜੀ। ਸੇਮ ਸੂਟ ਦੇ ਵਿੱਚ ਗੋਟਾ ਪੱਟੀ ਦਾ ਨਾਲ ਕੰਮ। ਇਹ 1800, 2000 ਰੁਪਏ ਰੇਂਜ ਤੋਂ ਘੱਟ ਨਹੀਂ ਕਿਤੇ ਵੀ ਸੂਟ ਮਿਲਣਾ। ਪੰਜ ਰੰਗ ਆਪਾਂ ਇਹ 'ਚ ਤਿਆਰ ਕਰਾਏ ਨੇ, ਇਹ ਸਿਰਫ ਮਿਲਣਾ ਜੀ 925 ਰੁਪਏ ਦੇ ਵਿੱਚ। 925 ਰੁਪਏ 'ਚ ਦੇਣਾ ਧੀਮਾਨ ਸਾਹਿਬ, ਐਦਾਂ ਦੀਆਂ ਰੇਂਜਾਂ। ਇਹ ਤੋਂ ਇਲਾਵਾ ਵੀ ਬਥੇਰੇ ਵੱਡੇ ਫਾਇਦੇ ਨੇ, ਯਾਨੀ ਕਿ ਪੂਰੀ ਕੁਆਂਟੀਟੀ ਤੁਸੀਂ ਦੇਖ ਸਕਦੇ ਹੋ, ਜਿਹੜੀ ਮਰਜ਼ੀ ਸਾਡੇ ਕੋਲੋਂ ਤੁਸੀਂ ਰੇਂਜ ਲੈ ਕੇ ਜਾ ਸਕਦੇ ਹੋ। ਇੱਕ ਤੁਹਾਨੂੰ ਆਈਟਮ ਦਿਖਾਣੀ ਹੈ ਜੀ ਮੈਂ, ਆਹ ਦੇਖੋ, ਸ਼ਿਮਰ ਦੇ ਵਿੱਚ ਮਸਲੀਨ ਤੇ ਤਿਆਰ ਕਰਵਾਇਆ ਇਹ ਵਾਲਾ ਅਸੀਂ ਸਟਾਕ। ਪਹਿਲਾਂ ਸ਼ਿਮਰ ਤੇ ਆਇਆ ਸੀਗਾ ਜੀ ਇਹ ਵਾਲਾ ਸਟਾਕ। ਆਹ ਦੇਖੋ, ਫੁੱਲ ਆਲ ਓਵਰ ਸੂਟ, 5-5 ਮੀਟਰ ਕੱਟਾਂ ਦੇਖੋ ਤੁਸੀਂ, ਆਹ ਕੱਪੜਾ ਚੈੱਕ ਕਰੋ। ਆਹ ਰਹਿਣਗੇ ਮਸਲੀਨ ਦੇ, ਇਹਦੇ ਨਾਲ ਟੈਬੀ ਮਸਲੀਨ ਦੇ ਦੁਪੱਟੇ। ਇਹ ਵੀ ਰੇਂਜਾਂ ਜਿਹੜੀਆਂ ਨੇ, ਕੋਈ ਵੀ ਰੇਂਜ 1200-1500 ਤੋਂ ਸਟਾਰਟਿੰਗ ਜਿਹੜੀਆਂ ਹੁੰਦੀਆਂ, ਅਸੀਂ ਤੁਹਾਨੂੰ 1000 ਤੋਂ ਵੀ ਨੀਚੇ ਕਵਰ ਕਰਕੇ ਦੇ ਦੇਣੀ ਹੈ। ਜਿਵੇਂ ਕਿ ਆਹ ਸੂਟ ਹੈ ਜੀ, ਲੈਣ ਚਲੇ ਜਾਓ ਮਾਰਕੀਟ 1500 ਰੁਪਏ ਦਾ, ਸਾਡੇ ਕੋਲ ਸਿਰਫ 700 ਰੁਪਏ ਦੀ ਰੇਂਜ ਦੇ ਵਿੱਚ ਆ। ਇਹ 700 ਰੁਪਏ ਦੀ ਰੇਂਜ ਦੇ ਵਿੱਚ ਰਹਿਣ ਵਾਲਾ ਜੀ ਆਰਟੀਕਲ, ਕਿੰਨਾ ਵਧੀਆ। ਉਸ ਤੋਂ ਬਾਅਦ ਆਹ ਦੇਖੋ, ਐਦਾਂ ਦੇ ਆ ਬੰਡਲ ਰਹਿੰਦੇ ਨੇ ਆਪਣੇ ਕੋਲ। ਆਹ ਪਿਓਰ ਨੈਚੁਰਲ ਕਰੇਪ ਦੀਆਂ ਆਈਟਮਾਂ ਨੇ। ਇਹ ਸਾਰੀਆਂ ਰੇਂਜਾਂ ਤੁਹਾਨੂੰ ਘੱਟ ਰੇਟ ਤੇ ਮਿਲ ਜਾਣੀਆਂ ਨੇ ਜੀ SK textile ਤੋਂ। ਆਹ ਦੇਖੋ, ਓਰੀਜਨਲ ਨੈਚੁਰਲ ਕਰੇਪ, 4000, 5000 ਰੁਪਏ ਦੀ ਰੇਂਜ ਹੈ ਜੀ ਇਹ ਸਾਰੀ, ਜਿਹੜੀ ਮਾਰਕੀਟ ਦੇ ਵਿੱਚ ਲਓਗੇ ਤੁਸੀਂ, ਕਸਟਮਰਸ ਖਰੀਦਦੇ ਵੀ ਨੇ। ਆਹ ਦੇਖੋ, ਆਹ ਬਾਜ਼ੂ ਹੈ ਨਾਲ ਬਣੇ ਹੋਏ ਇਹਦੇ 'ਚ। ਉਸ ਤੋਂ ਬਾਅਦ ਆਹ ਦੁਪੱਟਾ ਦੇਖੋ ਜੀ, ਇਹਦੇ 'ਚ ਅਸੀਂ 12 ਰੰਗ ਰੈਡੀ ਕਰਵਾਏ ਨੇ ਜੀ ਇਹਦੇ 'ਚ, ਕਿਉਂਕਿ ਵਿਕਦਾ ਬਹੁਤ ਹੈ ਜੀ ਇਹ ਵਾਲਾ ਡਿਜ਼ਾਈਨ। ਆਹ ਲਓ, 12 ਰੰਗ ਇਹਦੇ ਵਿੱਚ ਅਸੀਂ ਰੈਡੀ ਕਰਵਾਏ ਨੇ। ਸਿਰਫ ਅਸੀਂ ਇੱਥੇ ਦੇਣ ਜਾ ਰਹੇ ਹਾਂ 2300 ਰੁਪਏ ਰੇਂਜ ਦੇ ਵਿੱਚ ਜੀ। ਐਦਾਂ ਦੀਆਂ ਵਧੀਆ ਕਲੈਕਸ਼ਨਾਂ ਲੈਣ ਵਾਸਤੇ ਤੁਸੀਂ ਇੱਕ ਵਾਰ ਵਿਜ਼ਿਟ ਕਰ ਲਓ SK textile ਤੇ। ਇੱਕ ਆਹ ਸ਼ਨੀਲ ਦੀ ਆਈਟਮ, ਵੈਲਵਟ ਦੀ ਹਰ ਰੂਟੀਨ ਦੇ ਵਿੱਚ ਡਿਮਾਂਡ ਰਹਿੰਦੀ ਹੈ ਸਰਦੀਆਂ ਦੇ ਵਿੱਚ। ਇਹ ਅਸੀਂ ਫਲੈਟ ਰੇਟ ਲਾਇਆ ਜੀ ਸਿਰਫ ਇਹਦੇ ਉੱਪਰ। ਆ ਲਓ, ਆਹ ਸੂਟ ਚੈੱਕ ਕਰੋ ਪਹਿਲਾਂ ਤਾਂ। ਆ ਲਓ, ਆਲ ਓਵਰ ਸੂਟ ਹੈ, ਇਹਨਾਂ ਨੈਕ ਤੇ ਕਢਾਈ ਰਹਿੰਦੀ ਹੈ ਜੀ ਇਹਦੇ। ਆਹ ਦੁਪੱਟਾ ਰਹਿੰਦਾ ਜੀ ਇਹਦੇ ਨਾਲ ਸ਼ਨੀਲ ਦਾ ਹੀ। ਅਸੀਂ ਇਸ ਫਲੈਟ ਰੇਟ ਦੇ ਵਿੱਚ ਲਗਾਇਆ ਸਿਰਫ 285 ਰੁਪਏ ਦਾ ਤੇ 15 ਰੰਗ ਇਹਦੇ ਚ। ਆ ਦੇਖੋ, 285 ਦਾ ਸੂਟ ਹੈ, ਫੋਰ ਸਾਈਡ ਦੇ ਦੁਪੱਟੇ ਦੇ ਉੱਪਰ, ਯਾਨੀ ਕਿ ਸਟਾਲ ਦੇ ਉੱਪਰ ਲੈਸ ਰਹੂਗੀ, ਆਹ ਨੈਕ ਤੇ ਕਢਾਈ ਰਹੂਗੀ। ਰੰਗ ਇਹਦੇ ਬਹੁਤ ਜ਼ਿਆਦਾ ਨੇ। ਆ ਲਓ, ਐਦਾਂ ਦੇ ਰੰਗ ਨੇ, ਹੋਰ ਵੀ ਇਹ ਚ ਰੰਗ ਬਹੁਤ ਮਿਲ ਜਾਣਗੇ, ਕੁਆਂਟੀਟੀ ਵੀ ਬਹੁਤ ਮਿਲ ਜੂਗੀ। ਇਹ ਤੁਸੀਂ ਵੇਚਣ ਵਾਸਤੇ ਲੈ ਕੇ ਜਾਓ, ਠੀਕ ਹੈ ਜੀ, ਸੈੱਟ ਵਾਈਜ਼ ਜਾਂ ਵਿਆਹ ਸ਼ਾਦੀਆਂ ਵਾਸਤੇ ਤੁਸੀਂ ਸੈੱਟ ਵਾਈਜ਼ ਕੱਪੜਾ ਲੈਣਾ ਵਾ, ਉਹਨਾਂ ਵਾਸਤੇ ਸੁਨਹਿਰੀ ਮੌਕਾ, ਫਾਇਦੇ ਵਾਲੀਆਂ ਆਈਟਮਾਂ ਜਿਹੜੀਆਂ ਤੁਹਾਨੂੰ ਇੱਥੇ ਮਿਲ ਜਾਣੀਆਂ ਨੇ। ਆ ਦੇਖੋ, ਆ ਸ਼ਿਮਰ ਦੀਆਂ ਆਈਟਮਾਂ ਐਦਾਂ ਦੀਆਂ, ਇਹ ਸਾਰੀਆਂ ਫੈਂਸੀ ਆਈਟਮਾਂ ਤੁਹਾਨੂੰ SK textile ਤੇ ਮਿਲ ਜਾਣੀਆਂ ਜੀ। ਆ ਦੇਖੋ, ਐਦਾਂ ਦੇ ਫੈਂਸੀ ਦੁਪੱਟੇ ਆ ਦੇਖੋ, ਐਦਾਂ ਦੇ ਬੰਡਲ ਹੁੰਦੇ ਨੇ। ਆਹ ਰੇਂਜਾਂ ਹੋ ਗਈਆਂ। ਆ ਲਓ, ਆ ਪਿਓਰ ਕਰੇਪ ਦੇ ਸੂਟ ਹੋ ਗਏ। ਆਹ ਸਾਰੀ ਰੇਂਜ ਤੁਸੀਂ ਖਰੀਦ ਸਕਦੇ ਹੋ ਫਾਇਦੇ ਦੇ ਨਾਲ। ਆ ਲਓ, ਪਿਓਰ ਕਰੇਪ ਦੀਆਂ, ਬਾਹਰ ਲੈਣ ਚਲੇ ਜਾਓ, 7-8 ਹਜ਼ਾਰ ਰੁਪਏ ਦਾ ਸੂਟ ਹੈ ਜੀ। ਆ ਦੇਖੋ, ਪਿਓਰ ਕਰੇਪ ਦਾ, ਓਰੀਜਨਲ ਕਰੇਪ ਹੈ, ਯਾਨੀ ਕਿ ਡੁਪਲੀਕੇਟ ਨਹੀਂ ਜੀ, ਪਿਓਰ ਓਰੀਜਨਲ ਕਰੇਪ। ਆ ਲਓ, ਨਾਲ ਬਾਜ਼ੂ ਵਧੀਆ ਕੱਢੇ ਹੋਏ ਆ, ਠੀਕ ਹੈ ਜੀ। ਉਸ ਤੋਂ ਬਾਅਦ ਰੰਗ ਵੀ ਬੜੇ ਸ਼ਾਨਦਾਰ ਰਹਿੰਦੇ ਨੇ ਇਹ ਚ। ਉਸ ਤੋਂ ਬਾਅਦ ਦੁਪੱਟਾ ਪਿਓਰ ਚਿਨੌਨ ਦਾ, ਪੂਰੇ ਦੁਪੱਟੇ ਦੇ ਨਾਲ ਇਦਾਂ ਦੇ ਵਰਕ ਨੇ। ਆ ਦੇਖੋ, ਇਹ ਰੇਂਜ ਆ ਸਿਰਫ 2495। ਇਹ ਸਾਰੀਆਂ ਇਦਾਂ ਦੀਆਂ ਫੈਂਸੀ ਰੇਂਜਾਂ 500, 550 ਤੋਂ ਸ਼ੁਰੂ ਹੋ ਕੇ ਜਿੰਨੀ ਮਰਜ਼ੀ ਤੁਸੀਂ ਵਧੀਆ ਰੇਂਜ ਸਾਡੇ ਕੋਲੋਂ ਲੈ ਸਕਦੇ ਹੋ। ਪਰ ਆਣਾ ਕਿੱਥੇ ਜੀ? SK textile ਤੇ, ਮੋਰਿੰਡਾ, ਲੁਧਿਆਣਾ ਚੰਡੀਗੜ੍ਹ ਹਾਈਵੇ, ਆਪੋਜ਼ਿਟ ਰਾਜ ਮਹਿਲ ਪੈਲੇਸ ਸਾਡਾ ਐਡਰੈਸ ਹੈਗਾ। ਬਾਕੀ ਸਕਰੀਨ ਤੇ ਨੰਬਰ ਚੱਲ ਰਹੇ ਨੇ, ਜਦੋਂ ਮਰਜ਼ੀ ਆ ਕੇ ਵਿਜ਼ਿਟ ਕਰੋ ਤੇ ਵੀਡੀਓ ਨੂੰ ਜਲਦੀ ਤੋਂ ਜਲਦੀ ਕਰ ਦਿਓ ਸ਼ੇਅਰ, ਕਿਉਂਕਿ ਸ਼ੇਅਰ ਦੇ ਨਾਲ ਤੁਹਾਡਾ ਤਾਂ ਫਾਇਦਾ ਜਿਹੜਾ ਹੋਣਾ ਹੋਣਾ ਹੀ ਹੈ, ਨਾਲ ਕਿਸੇ ਹੋਰ ਦਾ ਵੀ ਹੋ ਸਕੇ ਜੀ। ਮਾਨ ਸਾਹਿਬ।